ਲੜਾਈ ਚੱਲ ਰਹੀ ਹੈ ਹੁਣ ਕਾਂਗਰਸ ਤੇ ਆਪ ਦੀ ਬਿਆਨਬਾਜ਼ੀ ਦੇ ਵਿੱਚ ਵੀ। ਪਹਿਲਾਂ ਅਸੀਂ ਗੱਲ ਕਰੀਏ aam aadmi party ਦੇ ਮੰਤਰੀ ਤੇ ਵਿਧਾਇਕ ਜਿਹੜੇ ਸੱਦੇ ਗਏ ਅੱਜ ਉੱਥੇ, ਉਹਨਾਂ ਨੇ ਮੰਥਨ ਵੀ ਕਰਨਾ ਸੀ, ਹੋ ਸਕਦਾ ਹੈ ਪੰਜਾਬ ਸਰਕਾਰ ਕਿਵੇਂ ਚੱਲੇ, ਕਿਹੜੇ ਨਕਸ਼ੇ ਤੇ ਚੱਲੇ ਜਾਂ ਕਿਹੜੇ ਕਦਮ ਕਿਹੜੇ ਪਾਸੇ ਪੁੱਟਣੇ ਚਾਹੀਦੇ ਬਾਰੇ ਵੀ ਗੱਲ ਹੋਈ ਹੋਵੇ। ਫਿਰ ਕਾਂਗਰਸ ਦੀ ਗੱਲ ਵੀ ਕਰਦੇ ਹਾਂ। ਪਹਿਲਾਂ ਜਿਹੜੇ ਮੀਟਿੰਗ ਉੱਥੇ ਹੋਈ ਉਹਦੀ ਕੀ ਅਹਿਮੀਅਤ ਆ?
ਦੇਖੋ, ਸਭ ਤੋਂ ਵੱਡੀ ਗੱਲ ਇਹ ਕਿ ਸਭ ਤੋਂ ਵੱਡੀ ਜਿਹੜੀ ਪੜਚੋਲ ਆ ਉਹ ਤੇ Arvind Kejriwal ਨੂੰ ਜਾਂ ਦਿੱਲੀ ਦੀ aam aadmi party ਦੀ ਇਕਾਈ ਨੂੰ ਦਿੱਲੀ ਵਿਧਾਨ ਸਭਾ ਚੋਣਾਂ 'ਚ ਮਿਲੀ ਕਰਾਰੀ ਹਾਰ, ਕਰਾਰੀ ਹਾਰ ਤੋਂ ਬਾਅਦ ਸ਼ਰਮਨਾਕ ਹਾਰ ਜਿਹੜੀ Arvind Kejriwal ਦੀ ਖੁਦ ਦੀ ਹੋਈ ਆ, ਉਹਨਾਂ ਨੂੰ ਇੰਟਰੋਸਪੈਕਸ਼ਨ ਤੇ ਆਪਣੀ ਪੜਚੋਲ ਕਰਨੀ ਚਾਹੀਦੀ ਆ। ਪੰਜਾਬ ਵਾਲਿਆਂ ਨੂੰ ਕਾਹਦੇ ਵਾਸਤੇ ਬੁਲਾਉਣ ਦੀ ਲੋੜ ਆ? ਤੁਸੀਂ ਪਹਿਲਾਂ ਖੁਦ ਦੀ ਆਪਣੀ ਝਾਤੀ ਮਾਰੋ, ਪੀੜ੍ਹੀ ਥੱਲੇ ਸੋਟਾ ਮਾਰੋ ਕਿ ਜਿਹੜੀ ਤੁਹਾਡੀ ਨੈਗੇਟਿਵ ਪੋਲਿਟਿਕਸ ਜਾਂ ਜਿਹੜੀ ਇੱਕ ਏਜੰਡਾ ਸੀ ਤੁਹਾਡਾ, ਉਹ ਤੁਹਾਡਾ ਲੋਕਾਂ ਨੇ ਨਕਾਰ ਦਿੱਤਾ ਹੈਗਾ। ਤੁਸੀਂ ਪੰਜਾਬ ਵੱਲ ਫਿਕਰ ਨਾ ਕਰੋ, ਪੰਜਾਬ ਵਾਲਿਆਂ ਨੇ ਤੁਹਾਡਾ ਫਿਕਰ ਕੀਤਾ ਹੈਗਾ, ਤੁਸੀਂ ਵੀ ਡੁੱਬੇ ਤੇ ਇਹਨਾਂ ਨੂੰ ਵੀ ਲਿਆ ਡੁੱਬਣਾ। ਹੁਣ ਸਾਡੀ ਜਿਹੜੀ ਪੰਜਾਬ ਸਰਕਾਰ ਆ ਜਾਂ aam aadmi party ਦੇ ਐਮਐਲਏ, ਇਹਨਾਂ ਦਾ ਵਜੂਦ ਦੇਖੋ ਨਾ ਵੀ ਕੈਬਨਿਟ ਮੀਟਿੰਗ ਛੱਡ ਕੇ ਯਾਰ ਤੁਸੀਂ ਕੈਬਨਿਟ ਮੀਟਿੰਗ ਹੀ ਪੋਸਟਪੋਨ ਕਰਕੇ ਦਿੱਲੀ ਹਾਜ਼ਰੀ ਭਰਨ ਚੱਲ ਗਏ ਹੋ। ਇਸੇ ਕਰਕੇ ਤੇ ਪੰਜਾਬ ਦੇ ਲੋਕ ਖੁਸ਼ੀ ਹੋ ਰਹੇ ਨਾ ਕਿ ਚੰਗਾ ਹੋ ਗਿਆ aam aadmi party ਦਿੱਲੀ 'ਚ ਹਾਰ ਹੋਈ, ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਦਖਲਅੰਦਾਜ਼ੀ ਬਹੁਤ ਕਰ ਰਹੇ ਹੋ। ਔਰ ਮੁੱਖ ਮੰਤਰੀ bhagwant mann ਸਮੇਤ ਦੂਜੇ ਜਿਹੜੇ ਕੈਬਨਿਟ ਮੰਤਰੀ, ਉੱਥੇ ਕੀ ਦਿੱਲੀ ਭੁਚਾਲ ਆ ਗਿਆ ਸੀ, ਦਿੱਲੀ ਅੱਗ ਲੱਗ ਗਈ ਸੀ ਕਿ ਤੁਸੀਂ ਭੁਚਾਲ ਨੂੰ ਕਾਬੂ ਕਰਨ ਚਲੇ ਜਾਂ ਅੱਗ ਬੁਝਾਉਣ ਚੱਲੇ ਹੋ? ਤੁਸੀਂ ਸਰੈਂਡਰ ਹੀ ਕਰ ਦਿੱਤਾ ਹੈਗਾ। ਐਡੀ ਮਹੱਤਵਪੂਰਨ ਕੈਬਨਿਟ ਮੀਟਿੰਗ ਆ, ਚਲੋ 3-4 ਦਿਨ ਬਾਅਦ ਵੀ ਹੋ ਜਾਊਗੀ ਤੇ ਉਹ ਵੀ 3-4 ਬਾਅਦ ਦਿਨ ਮੀਟਿੰਗ ਤੇ ਹੋ ਸਕਦੀ ਸੀ।
ਦਿੱਲੀ ਕਰਕੇ 4 ਮਹੀਨੇ ਬੀਤ ਗਏ, ਹੋਈ ਹੀ ਨਹੀਂ, ਕੋਈ ਫੈਸਲਾ ਹੀ ਨਹੀਂ ਲਿਆ ਗਿਆ।
ਮੈਂ ਕਿਹਾ 36 ਮਹੀਨਿਆਂ 'ਚ ਇੱਕ ਵੀ ਫੈਸਲਾ ਨਹੀਂ ਲਿਆ ਇਹਨਾਂ ਨੇ, ਆਪਣੇ ਆਪ ਨੂੰ ਗਿਰਵੀ ਰੱਖ ਦਿੱਤਾ ਹੈਗਾ। ਪੋਲੀਟੀਕਲ ਪਾਰਟੀਆਂ ਠੀਕ ਹੈ ਚਲਾਉਂਦੀਆਂ ਪੋਲੀਟੀਕਲ ਮਸਲੇ, ਉਹਨਾਂ ਦੇ ਦਿੱਲੀ ਵਾਲੇ ਨੇ ਪ੍ਰਸ਼ਾਸਨਿਕ ਮਸਲਿਆਂ ਦੇ ਵਿੱਚ ਇੰਨਾ ਜ਼ਿਆਦਾ ਦਖਲਅੰਦਾਜ਼ੀ ਦਿੱਤੀ ਹੈਗੀ ਨਾ। ਹੁਣ ਇੰਟਰੋਸਪੈਕਸ਼ਨ ਤੇ ਦਿੱਲੀ ਦੀ ਕਰਨ ਦੀ ਲੋੜ ਆ। ਮਨੀਸ਼ ਸਿਸੋਦੀਆ ਕਰਨ ਕਿਉਂ ਹਾਰੇ ਨੇ? ਕਿਉਂਕਿ ਤੁਸੀਂ ਕਰਪਸ਼ਨ ਕਰਕੇ ਹਾਰੇ ਹੋ। Arvind Kejriwal ਕਰਪਸ਼ਨ ਕਰਕੇ ਹਾਰੇ ਨੇ, ਉਹ ਜਿਹੜੇ ਦੂਜੇ ਹਾਰੇ ਨੇ ਸਤਿੰਦਰ ਜੈਨ, ਜਿਹੜੇ ਜਿਹੜੇ ਇਹਨਾਂ ਦੇ aam aadmi party ਦੇ ਜੇਲ੍ਹ 'ਚ ਗਏ ਉਹ ਕਰਪਸ਼ਨ ਕਰਕੇ ਹਾਰੇ ਨੇ। ਉਹ ਜਿਹੜੀ ਅਤਿਸ਼ੀ ਆ ਉਹ ਕਿਉਂ ਜਿੱਤੀ? ਕਿ ਉਹ 'ਤੇ ਹਜੇ ਕਰਪਸ਼ਨ ਦੇ ਚਾਰਜ ਨਹੀਂ ਲੱਗੇ, ਹਾਲਾਂਕਿ ਉਹ ਵੀ 982 ਵੋਟਾਂ ਦੇ ਨਾਲ ਜਿੱਤੀ ਆ। ਚਲੋ ਜਿੱਤ ਤੇ ਇੱਕ ਵੋਟ ਦੇ ਨਾਲ ਵੀ ਬਹੁਤ ਹੁੰਦੀ ਆ, ਪਰ ਸਵਾਲ ਸਭ ਤੋਂ ਵੱਡਾ ਹੈ ਕਿ ਪੰਜਾਬ ਨੂੰ ਸਮਝਣਾ ਚਾਹੀਦਾ, ਮੁੱਖ ਮੰਤਰੀ bhagwant mann ਨੂੰ ਸਮਝਣਾ ਚਾਹੀਦਾ, ਅਮਨ ਅਰੋੜਾ ਨੂੰ ਸਮਝਣਾ ਚਾਹੀਦਾ ਕਿ ਯਾਰ ਦਿੱਲੀ ਜੇ ਛਿੱਕ ਆਉਂਦੀ ਹੈ ਤੇ ਤੁਸੀਂ ਉਹਨਾਂ ਨੂੰ ਪੁੱਛ ਕੇ ਨਾ ਮਾਰੋ, ਆਪਣੇ ਫੈਸਲੇ ਲੈ ਲਓ। ਇਹ ਫਤਵਾ Arvind Kejriwal ਨੂੰ ਨਹੀਂ ਦਿੱਤਾ ਪੰਜਾਬ ਦੇ ਲੋਕਾਂ ਨੇ, ਫਤਵਾ ਤੁਹਾਨੂੰ ਦਿੱਤਾ ਸੀ। ਹੁਣ ਕਿਉਂਕਿ ਦਿੱਲੀ ਵਾਲੇ ਕਹਿੰਦੇ ਕਿ ਸਾਡੇ ਤੋਂ ਬਗੈਰ ਤੁਸੀਂ ਛਿੱਕ ਵੀ ਨਾ ਮਾਰੋ, ਜਿਹੜਾ ਨੁਕਸਾਨ ਉੱਥੇ Arvind Kejriwal ਦਾ ਹੋਇਆ ਸੀ ਉਹ ਨੁਕਸਾਨ ਇੱਥੇ ਅਮਨ ਅਰੋੜਾ ਤੇ bhagwant mann ਸਾਹਿਬ ਦਾ ਹੋਊਗਾ। ਕਿਉਂਕਿ ਪਹਿਲੀ ਦਫਾ ਕਿ ਬੀਜੇਪੀ ਜਿੱਤਣ ਤੇ ਪੰਜਾਬ ਦੀ ਜਨਤਾ ਨੇ ਜਸ਼ਨ ਮਨਾਏ, ਖੁਸ਼ ਹੋਏ ਨੇ।
ਕਿਉਂਕਿ ਦਿੱਲੀ ਵਾਲੇ ਦਖਲ ਹੀ ਇੰਨਾ ਜ਼ਿਆਦਾ ਦੇ ਰਹੇ ਸੀ ਔਰ ਦਿੱਲੀ ਦਾ ਏਜੰਡਾ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ, ਤੇ ਫਿਰ ਪੰਜਾਬ ਦੇ ਲੋਕ ਕਿਉਂ ਐਕਸੈਪਟ ਕਰਨਗੇ? ਉਹਨਾਂ ਦੀ ਸ਼ਰਾਬ ਪਾਲਿਸੀ ਕਰਕੇ ਉਹਨਾਂ ਨੇ ਜੇਲ੍ਹਾਂ ਗਏ ਨੇ ਤੇ ਉਹ ਪਾਲਿਸੀ ਪੰਜਾਬ 'ਚ ਲਾਗੂ ਕਰਤੀ। ਉਹਨਾਂ ਦਾ ਵਿਕਾਸ ਮਾਡਲ ਫੇਲ ਕਰ ਦਿੱਤਾ, ਉਹਨਾਂ ਦਾ ਮੁਹੱਲਾ ਕਲੀਨਿਕ ਫੇਲ ਕਰਤਾ, ਐਜੂਕੇਸ਼ਨ ਫੇਲ, ਉਹਨਾਂ ਨੇ ਏਜੰਡਾ ਫੇਲ ਕਰਤਾ, ਜਿਹੜਾ ਮੁਫਤ 300 ਬਿਜਲੀ ਯੂਨਿਟ ਉਹ ਕਰ ਦਿੱਤਾ ਗਿਆ, ਬੀਬੀਆਂ ਨੂੰ 1000 ਰੁਪਏ ਦੇਣ ਵਾਲਾ ਉਹਨਾਂ ਨੇ ਰਿਜੈਕਟ ਕਰਤਾ ਲੋਕਾਂ ਨੇ ਕਿ ਦਿੱਲੀ ਦੇ ਕਹਿੰਦੇ ਨਹੀਂ, ਸਾਨੂੰ ਤੇ ਪੋਜ਼ਿਟਿਵ ਪੋਲਿਟਿਕਸ ਚਾਹੀਦੀ, ਸਾਨੂੰ ਤੇ ਨੈਗੇਟਿਵ ਪੋਲਿਟਿਕਸ ਚਾਹੀਦੀ। ਤੁਹਾਡਾ ਇਹ ਸੈਂਟਰ ਦੇ ਨਾਲ ਬਿਨਾਂ ਮਤਲਬ ਤੁਸੀਂ ਇੱਟ ਖੜੱਕਾ ਰੱਖਿਆ। ਤੇ ਕੇਜਰੀਵਾਲ ਸਾਹਿਬ ਚਾਹੁੰਦੇ ਨੇ ਕਿ ਇਹੋ ਇੱਟ ਖੜੱਕਾ bhagwant mann ਸਾਹਿਬ ਮੋਦੀ ਨਾਲ ਲਾ ਕੇ ਰੱਖਣ, ਔਰ ਪੰਜਾਬ ਵਾਲੇ ਉਹਨਾਂ ਦਾ ਕਹਿਣਾ ਮੰਨੀ ਜਾ ਰਹੇ ਨੇ। ਪ੍ਰਾਈਮ ਮਿਨਿਸਟਰ ਦੀ ਮੀਟਿੰਗ ਤੁਸੀਂ ਕੈਂਸਲ ਕਰ ਰਹੇ ਹੋ ਨੀਤੀ ਆਯੋਗ ਦੀ, ਨਾਰਦਰਨ ਸਟੇਟ ਜਿਹੜੀ ਡਿਵੈਲਪਮੈਂਟ ਕੌਂਸਲ ਦੀ ਮੀਟਿੰਗ ਉਹ ਤੁਸੀਂ ਬਾਈਕਾਟ ਕਰ ਰਹੇ ਹੋ। ਤੇ ਸੈਂਟਰ ਤੇ ਸਟੇਟ ਦਾ ਆਪਸ ਦੇ ਵਿੱਚ ਮਿਲ ਕੇ ਹੀ ਗੁਜ਼ਾਰਾ ਹੈ। ਜੇ ਤੁਸੀਂ ਨਹੀਂ ਮਿਲ ਕੇ ਚੱਲੋਗੇ ਤੇ ਤੁਹਾਡਾ ਨੁਕਸਾਨ ਹੋਊਗਾ। ਜਿਹੜੇ ਜਿਹੜੇ ਵੀ ਸਟੇਟ ਨੇ ਸੈਂਟਰ ਦੇ ਨਾਲ ਕਨਫਲਿਕਸ਼ਨ ਰੱਖੀ ਆ, ਤਣਾਅ ਵਧਾ, ਉਹਦਾ ਨੁਕਸਾਨ ਹੋਇਆ। ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਵਿੱਚ ਗਿਣਤੀ ਦੇ 26 ਮਹੀਨੇ ਆ, 26 ਤੋਂ ਤੁਸੀਂ 4 ਮਹੀਨੇ ਕੱਢੋ, 20 ਮਹੀਨੇ ਰਹਿ ਗਏ। 20 ਮਹੀਨਿਆਂ ਦੇ ਵਿੱਚ ਦਿੱਲੀ ਦੀ ਜਨਤਾ ਨੇ ਦੱਸਤਾ ਕਿ ਇਹ ਤੇ ਰਿਜੈਕਟ ਆ, ਕਿਉਂਕਿ Arvind Kejriwal ਸਾਹਿਬ ਨੇ ਕਿਹਾ ਸੀ ਕਿ ਮੈਂ ਇਮਾਨਦਾਰੀ ਦਾ ਸਰਟੀਫਿਕੇਟ ਲੈ ਕੇ ਆਉਂਗਾ ਦਿੱਲੀ ਦੀ ਜਨਤਾ। ਲੋਕਾਂ ਨੇ ਰਿਜੈਕਟ ਕਰਤਾ ਵੀ ਭਈ ਤੇਰੀ ਇਮਾਨਦਾਰੀ ਤੇ ਸਾਨੂੰ ਸ਼ੱਕ ਆ, ਤੁਸੀਂ ਜੇਲ੍ਹ ਜਾ ਚੁੱਕੇ ਹੋ। ਉਹ ਹੁਣ ਜਿਹੜਾ ਦਿੱਲੀ ਦਾ ਫਾਰਮੂਲਾ ਪੰਜਾਬ 'ਚ ਨਹੀਂ ਲਾਗੂ ਹੋਣਾ, ਇਹਨਾਂ ਕੋਲ ਹਾਲੇ ਵੀ ਟਾਈਮ ਆ ਦਿੱਲੀ ਵਾਲਾ ਖਹਿੜਾ ਛੱਡਣ, ਨਹੀਂ ਤੇ ਇੱਥੇ ਵੀ ਇਹਨਾਂ ਦਾ aam aadmi party ਦਾ ਉਹ ਨੁਕਸਾਨ ਹੋਊਗਾ ਜਿਵੇਂ ਉੱਥੇ ਆ। ਉਹ ਤੇ ਫਿਰ ਉੱਥੇ 22 ਜਿੱਤ ਗਏ, ਇੱਥੇ ਤੇ ਬਾਈਆਂ ਦੀ ਵੀ ਆਸ ਨਹੀਂ, ਇੱਥੇ ਤੇ 2 ਦੀ ਵੀ ਨਹੀਂ ਆਸ ਹੈਗੀ ਕਿ ਜਿੱਤ ਜਾਣਗੇ। ਹੁਣ ਉਹਨਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਉਹ ਬੜਾ ਵਧੀਆ ਲਿਖਿਆ ਸੀ ਅੱਜ ਉਹਨਾਂ ਨੇ ਇਸ ਮਸਲੇ, ਜਦੋਂ ਅੱਜ ਉਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀ ਆ ਦਿੱਲੀ ਵਾਲਿਆਂ ਦੇ ਕਹਿਣ ਤੇ ਕੈਬਨਿਟ ਮੀਟਿੰਗ ਕੈਂਸਲ ਕਰ ਦਿੱਤੀ, ਜਿਹੜੀ ਕਿ ਪਿਛਲੇ 4 ਮਹੀਨਿਆਂ ਤੋਂ ਹੋਈ ਨਹੀਂ। ਉਹ ਕਿ ਲਿਖਦੇ ਨੇ ਸੁਖਜਿੰਦਰ ਸਿੰਘ ਰੰਧਾਵਾ, ਹਮ ਤੋਂ ਡੂਬੇ ਹੈ ਸਨਮ, ਤੁਮਕੋ ਵੀ ਲੈ ਡੂਬੇਂਗੇ ਨਾ। bhagwant mann ਸਾਹਿਬ ਨੂੰ, ਅਮਨ ਅਰੋੜਾ ਨੂੰ ਚਾਹੀਦਾ ਕਿ ਭਈ ਉਹ ਤੇ ਆਪ ਡਿੱਗੇ ਨੇ, ਤੁਸੀਂ ਨਾ ਲੋਕਾਂ ਦੀਆਂ ਨਜ਼ਰਾਂ 'ਚੋਂ ਡਿੱਗੋ, ਲੋਕਾਂ ਦੇ ਹਿਸਾਬ ਦੇ ਨਾਲ ਕੰਮ ਚਲੋ। ਹੰਕਾਰ ਉਹਨਾਂ ਦੇ ਵਿੱਚ ਵੀ ਸੀ, ਨਖਰਾ ਉਹਨਾਂ ਦੇ ਵਿੱਚ ਵੀ, ਹੰਕਾਰ aam aadmi party ਦੇ ਐਮਐਲਏ ਦੇ ਵਿੱਚ ਵੀ ਆ। ਤੁਹਾਡੇ ਬੰਦੇ ਵੀ ਮਾਈਨਿੰਗ ਦੇ ਵਿੱਚ ਆ, ਮਾਫੀਆ ਚਲਾ ਰਹੇ ਨੇ, ਗੈਂਗਸਟਰਾਂ ਨਾਲ ਮਿਲੇ ਹੋਏ, ਗੈਂਗਸਟਰਾਂ ਕੋਲ ਧਮਕੀਆਂ ਦਵਾ ਰਹੇ, ਗੈਂਗਸਟਰਾਂ ਦੇ ਜ਼ਰੀਏ ਸਰਪੰਚੀ ਚੁਣੀ ਇਹਨਾਂ ਨੇ, ਅਫਸਰ ਇਹ ਲਾ ਰਹੇ ਨੇ। ਇਹੋ ਹੀ ਕੰਮ ਰਵਾਇਤੀ ਪਾਰਟੀਆਂ ਕਰਦੇ ਤੇ ਕਿਵੇਂ ਭੁਗਤਿਆ ਨਾ ਉਹਨਾਂ ਨੇ। ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਕਈਆਂ ਨੂੰ ਉਮੀਦਵਾਰ ਨਹੀਂ ਲੱਭੇ ਹੈਗੇ। ਇਸ ਕਰਕੇ ਤੁਹਾਡੇ ਕੋਲ ਅੱਜ ਵੀ ਮੌਕਾ, ਜਿਹੜੀ ਇਹ ਫ੍ਰੀ ਦੀ ਮੁਫਤਖੋਰੀ ਸਿਆਸਤ ਆ, ਇਹ ਲੋਕਾਂ ਨੇ ਹੌਲੀ ਹੌਲੀ ਰਿਜੈਕਟ ਕਰ ਦੇਣੀ ਆ, ਕਿਉਂਕਿ ਇਹ ਜਿਹੜੇ ਸਾਡੇ ਪੈਸੇ ਨੇ, ਸਾਡਾ ਇਹ ਸਿਰ, ਮਤਲਬ ਸਾਡੇ ਹੀ ਸਿਰ ਸਾਡੀਆਂ ਜੁੱਤੀਆਂ, ਉਹ ਹੁਣ ਵਾਰਾ ਨਹੀਂ ਖਾਣੀਆਂ। ਤੇ ਸਰਕਾਰ ਨੂੰ ਚਾਹੀਦਾ ਕਿ ਤੁਸੀਂ 36 ਮਹੀਨਿਆਂ 'ਚ ਡਿਵੈਲਪਮੈਂਟ ਕੋਈ ਕੀਤੀ ਹੈਗੀ ਤੇ ਲੋਕਾਂ ਨੂੰ ਉਹ ਦੇਖ। ਤੁਸੀਂ ਇੱਕੋ ਹੀ ਸਵੇਰ ਤੋਂ ਲੱਗ ਸ਼ਾਮ ਅਸੀਂ ਜੀ 300 ਯੂਨਿਟ ਮਾਫ ਕਰ ਦਿੱਤੇ, ਫਿਰ ਕੀ ਆ, ਲੋਕਾਂ ਨੇ ਵੋਟਾਂ ਪਾ ਦਿੱਤੀਆਂ। ਜੇ ਇਹ ਵਾਲਾ ਫਾਰਮੂਲਾ ਚੱਲਦਾ ਤੁਹਾਨੂੰ 13 ਚੋਂ 10 ਆਉਣੀਆਂ ਚਾਹੀਦੀਆਂ। ਤੁਹਾਨੂੰ ਨਗਰ ਨਿਗਮ ਦੀਆਂ ਚੋਣਾਂ 'ਚ ਧੱਕੇਸ਼ਾਹੀ ਕਰਨ ਦੀ ਲੋੜ ਨਹੀਂ ਸੀ, ਤੁਹਾਨੂੰ ਪੁਲਿਸ ਦੇ ਜ਼ੋਰ ਦੇ ਨਾਲ ਮੇਅਰ ਬਣਾਉਣ ਦੀ ਲੋੜ ਨਹੀਂ ਸੀ। ਇਸ ਕਰਕੇ ਇਹ ਜਿਹੜਾ ਰੁਜ਼ਗਾਰ ਅਸੀਂ 50,000 ਦੇ ਦਿੱਤਾ, ਕਿੱਥੇ ਦਿੱਤਾ ਹੈਗਾ?
ਦੱਸੋ ਕਿਹੜੇ ਕਿਹੜੇ ਮਹਿਕਮੇ 'ਚ ਦਿੱਤਾ ਹੈ? ਮਤਲਬ ਤੁਸੀਂ ਜਿਹੜੇ ਜਿਨ੍ਹਾਂ ਦੇ ਮਾਂ ਪਿਓ ਪਹਿਲਾਂ ਹੀ ਨੌਕਰੀ ਕਰਦੇ ਨੇ, ਉਹਨਾਂ ਨੂੰ ਹੀ ਨਿਯੁਕਤੀਆਂ ਦੇ ਕੇ ਕਹੀ ਜਾਂਦੇ ਹੋ। ਵਿਧਾਨ ਸਭਾ ਦੇ ਵਿੱਚ ਸਵਾਲ ਉੱਠਿਆ, ਇਸ ਸਵਾਲ ਦਾ ਜਵਾਬ ਨਹੀਂ ਦਿੱਤਾ। ਲੋਕਾਂ ਨੂੰ ਦੱਸੋ ਕਿਹੜੇ ਮਹਿਕਮੇ 'ਚ ਕਦੋਂ ਰਿਕਰੂਟਮੈਂਟ ਐਡਵਰਟਾਈਜ਼ਮੈਂਟ ਆਈ, ਕਦੋਂ ਇਮਤਿਹਾਨ ਹੋਏ ਤੇ ਕਦੋਂ ਰੱਖੇ ਗਏ ਨੇ। ਪਰ ਇਹ ਵੀ ਇੱਕ ਨਹੀਂ ਹੈ ਕਿ ਰੁਜ਼ਗਾਰ ਦੇਣਾ ਲੋਕਾਂ ਦੇ ਵਾਸਤੇ ਇਹ ਕੋਈ ਅਜੇ ਨਹੀਂ। ਡਿਵੈਲਪਮੈਂਟ ਦੇ ਮਾਪਦੰਡ ਹੋਰ ਨੇ, ਜਿਹੜੀਆਂ ਪਾਲਿਸੀਆਂ ਚੱਲਦੀਆਂ ਇਹ ਇੱਕ ਆਨਗੋਇੰਗ ਪ੍ਰੋਜੈਕਟ ਆ। ਜੇ ਸਬਸਿਡੀਆਂ ਦੇ ਨਾਲ ਜਾਂ ਮੁਫਤਖੋਰੀ ਦੇ ਨਾਲ, ਮੁਫਤਖੋਰੀ ਦੀ ਸਿਆਸਤ ਦੇ ਨਾਲ ਹੀ ਸਰਕਾਰਾਂ ਬਣਦੀਆਂ, ਫਿਰ ਬਾਦਲ ਸਾਹਿਬ ਵੀ ਨਾ ਹਾਰਦੇ। ਫਿਰ ਕਾਂਗਰਸ ਨੇ ਬੀਬੀਆਂ ਨੂੰ ਬੱਸਾਂ ਫ੍ਰੀ ਕਰਤੀਆਂ ਸੀ, ਜਿਹੜਾ ਪੰਜਾਬ ਤੇ ਸਾਲ ਦਾ 900 ਕਰੋੜ ਰੁਪਈਆ, ਉਹ ਵੀ ਕਿਹੜੇ ਜਿੱਤ ਗਏ ਨੇ। ਔਰ ਦੂਜਾ ਹੁਣ ਤੁਸੀਂ ਜਿਹੜੀਆਂ ਬਿਜਲੀ ਫ੍ਰੀ ਦੇ ਰਹੇ ਹੋ, ਉਸ ਸਾਰਾ ਹੀ ਮਹਿਕਮਾ ਤੁਸੀਂ ਉਹਦੇ ਭਾਂਡੇ ਖੜਕ ਗਏ ਨੇ ਬਿਜਲੀ ਬੋਰਡ ਦੇ। ਇਸ ਕਰਕੇ ਪੰਜਾਬ ਨੂੰ ਸਮਝਣਾ ਪਊਗਾ। ਹੁਣ ਦਿੱਲੀ ਦੇ ਨਾਲ ਤੁਸੀਂ ਨੌਲੇਜ ਆਫ ਸ਼ੇਅਰਿੰਗ ਇੱਕ ਐਮਓਯੂ ਕੀਤਾ ਹੀ ਫਰਜ਼ੀ, ਜਿਹੜਾ ਕਿ ਸੰਵਿਧਾਨਿਕ ਤੌਰ ਤੇ ਜਾਇਜ਼ ਨਹੀਂ ਸੀ। ਹੁਣ ਉੱਥੇ ਸਰਕਾਰ ਹੈ ਨਹੀਂ ਆ, aam aadmi party ਦੀ ਸਰਕਾਰ ਟੁੱਟ ਗਈ, ਮਤਲਬ ਹਾਰ ਗਏ ਨੇ, ਸੱਤਾ ਖੋਈ ਗਈ, ਉਹ ਸਟੈਂਡ ਨਹੀਂ ਕਰਦਾ ਹੈਗਾ। ਹੁਣ ਤੁਸੀਂ ਕਿਸ ਮੂੰਹ ਦੇ ਨਾਲ ਤੁਹਾਡੀਆਂ ਫਾਈਲਾਂ ਕੇਜਰੀਵਾਲ ਸਾਹਿਬ ਜਾਂ ਹੋਰ ਕੋਈ ਲੋਕੀ ਦੇਖਣਗੇ? ਤੇ ਕੇਜਰੀਵਾਲ ਸਾਹਿਬ ਨੂੰ ਵੀ ਚਾਹੀਦਾ, ਰਾਘਵ ਚੱਢਾ ਸਾਹਿਬ ਨੂੰ ਵੀ ਚਾਹੀਦਾ, ਸੰਦੀਪ ਪਾਠਕ ਨੂੰ ਵੀ ਚਾਹੀਦਾ ਕਿ ਪੰਜਾਬ ਜਿਹੜਾ ਵਾ ਪੰਜਾਬੀਆਂ ਦੇ ਹਵਾਲੇ ਰਹਿਣ ਦਿਓ। ਪਹਿਲਾਂ ਕਿਸੇ ਵੀ ਕਾਂਗਰਸ ਪਾਰਟੀ ਨੇ ਕਦੀ ਇੰਟਰਵੀਨ ਨਹੀਂ ਕੀਤਾ ਹੈਗਾ। ਪੋਲੀਟੀਕਲ ਮਸਲਿਆਂ 'ਚ ਇੰਟਰਵੀਨ ਕਰੋ ਕਿ ਕਿਹਨੂੰ ਤੁਸੀਂ ਮੰਤਰੀ ਲਾਉਣਾ, ਕਿਸ ਨੂੰ ਤੁਸੀਂ ਚੇਅਰਮੈਨ ਲਾਉਣਾ। ਪਰ ਜੇ ਤੁਸੀਂ ਡੀਐਸਪੀ ਤੇ ਐਸਐਚਓ ਤੇ ਐਸਐਸਪੀ ਤੇ ਡੀਸੀ ਲਾਓਗੇ ਤੇ ਦਿੱਲੀਓਂ ਲਿਆ ਲਿਆ ਕੇ ਅਫਸਰ ਇੱਥੇ ਬਿਠਾਓਗੇ, ਜਿਹੜੇ ਉਹ ਪੀਏ ਜਿੰਨਾ ਉਹਨਾਂ ਨੂੰ Z+ security ਦੋਗੇ, ਜਿਹੜੇ ਤੁਹਾਡੀ ਰਾਜ ਸਭਾ ਮੈਂਬਰ ਨੂੰ ਕੁੱਟਦੇ ਨੇ, ਉਹ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਪਰ ਇਹ ਫਰਸਟ੍ਰੇਸ਼ਨ ਦੇ ਵਿੱਚ ਨੇ aam aadmi party. ਕੇਜਰੀਵਾਲ ਬੜੇ ਫਰਸਟ੍ਰੇਸ਼ਨ ਦੇ ਵਿੱਚ ਆ, ਉਹ ਪੰਜਾਬ 'ਚ ਆ ਕੇ ਦਖਲਅੰਦਾਜ਼ੀ ਕਰਨਗੇ। ਇੱਥੇ ਉਹ ਕਹਿਣਗੇ ਕਿ ਪੰਜਾਬ ਇੱਕ ਸੋਨੇ ਦੀ ਖਾਣ ਆ, ਉਹ ਸੋਨੇ ਦੀ ਖਾਣ ਆਪਣੇ ਹੱਥੋਂ ਨਹੀਂ ਨਿਕਲਣ ਦੇਣਗੇ, ਉਹ ਹੋਰ ਕੰਟਰੋਲ ਕਰਨਗੇ। ਜਿਉਂ-ਜਿਉਂ ਉਹ ਹੋਰ ਕੰਟਰੋਲ ਕਰਨਗੇ, ਲੋਕਾਂ ਦਾ ਜਿਹੜਾ ਪੰਜਾਬ ਦੇ ਲੋਕਾਂ ਦਾ ਗੁੱਸਾ ਉਹ ਵੱਧਦਾ ਜਾਊਗਾ। ਪੰਜਾਬ ਤੋਂ ਲੈ ਕੇ ਕੈਨੇਡਾ, ਜਰਮਨੀ, ਅਮਰੀਕਾ ਤੱਕ ਵੀ ਲੋਕਾਂ ਨੇ ਖੁਸ਼ੀ ਸਾਂਝੀ ਕੀਤੀ ਆ ਕਿ ਚੰਗਾ ਹੋ ਗਿਆ aam aadmi party ਹਾਰ ਗਈ। ਹਾਲਾਂਕਿ ਬੀਜੇਪੀ ਜਾਂ ਕਾਂਗਰਸੀ ਜਾਂ ਅਕਾਲੀ ਜਿਹੜੇ ਨੇ ਉਹ ਹਰਮਨ ਪਿਆਰੇ ਨਹੀਂ ਹੈ ਲੋਕਾਂ ਦੀਆਂ ਨਜ਼ਰਾਂ 'ਚ, ਪਰ ਕਿਉਂਕਿ ਤੁਸੀਂ 2014 'ਚ ਵੀ ਬਾਹਰੋਂ ਤੁਹਾਨੂੰ ਪੈਸੇ ਆਏ, 2014 ਦੇ ਵਿੱਚ ਤੇ 17 ਦੇ ਵਿੱਚ ਲੋਕਾਂ ਨੇ ਟੀ-ਸ਼ਰਟਾਂ ਪਾ ਪਾ ਕੇ ਮੈਂ ਝਾੜੂ ਵਾਲਾ, ਮੈਂ aam aadmi party, ਜਹਾਜ਼ ਭਰ ਕੇ ਆਏ ਸੀ।
ਉਦੋਂ ਟੋਪੀਆਂ ਬੜੀਆਂ ਮਸ਼ਹੂਰ ਸੀ।
ਉਹਨਾਂ ਪੈਸੇ ਵੀ ਦਿੱਤੇ, 17 'ਚ ਵੀ ਤੁਹਾਨੂੰ ਪੈਸੇ ਦਿੱਤੇ, 22 'ਚ ਵੀ ਤੁਹਾਨੂੰ ਪੈਸੇ ਦਿੱਤੇ, ਤੇ ਤੁਹਾਨੂੰ ਪੜਚੋਲ ਕਰਨੀ ਪਊਗੀ ਕਿ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਕਿਉਂ ਡਿੱਗੇ ਨੇ। ਬੀਜੇਪੀ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਿਹੜਾ ਬੀਜੇਪੀ ਨਫ਼ਰਤ ਦੇ ਪਾਤਰ ਨੇ, ਬੀਜੇਪੀ ਦਾ ਹਰ ਲੀਡਰ, ਠੀਕ ਹੈ ਜੀ। ਪਰ ਤੁਸੀਂ ਦੇਖੋ, ਲੋਕੀ ਉਹਨਾਂ ਦੀ ਜਿੱਤ ਦੇ ਵਿੱਚ ਉਹਨਾਂ ਨੇ ਨਫ਼ਰਤ ਹੀ ਭੁਲਾ ਦਿੱਤੀ ਹੈਗੀ। ਤੁਸੀਂ ਨਫ਼ਰਤ ਦੇ ਪਾਤਰ ਕਿਉਂ ਬਣ ਗਏ aam aadmi party ਵਾਲੇ? ਪੰਜਾਬ ਦੇ ਜਿਨ੍ਹਾਂ ਲੋਕਾਂ ਨੇ ਤੁਹਾਨੂੰ 92 ਐਮਐਲਏ ਦਿੱਤੇ, ਉਹਨਾਂ ਦੀਆਂ ਅੱਖਾਂ ਦੇ ਤਾਰੇ ਹੋਣੇ ਚਾਹੀਦੇ ਸੀ। ਬੀਜੇਪੀ ਨਫ਼ਰਤ ਦੀ ਪਾਤਰ ਸੀ, ਹੁਣ ਬੀਜੇਪੀ ਵਾਲੇ ਅੱਖਾਂ ਦੇ ਤਾਰੇ ਕਿਉਂ ਮਹਿਸੂਸ ਹੋਣ ਲੱਗ ਪਏ ਤੇ ਤੁਸੀਂ ਨਫ਼ਰਤ ਦੇ ਕਿਉਂ ਸ਼ਿਕਾਰ ਹੋ ਗਏ ਨੇ? ਇਹ Arvind Kejriwal ਸਾਹਿਬ ਨੂੰ ਸਮਝਣਾ ਪਊਗਾ। ਤੁਸੀਂ ਉੱਥੇ ਹਾਰੇ ਹੋ, ਤੁਹਾਨੂੰ ਲੋਕਾਂ ਨੇ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੱਤਾ, ਤੇ ਪੰਜਾਬ ਦੇ ਵਿੱਚ bhagwant mann ਨੂੰ ਖੁੱਲ੍ਹ ਕੇ ਕੰਮ ਕਰਨ ਦਿਓ। ਦਿੱਲੀ ਦੇ ਜਿਹੜੇ ਮਸਲੇ ਪੰਜਾਬ 'ਚ ਨਾ ਲੈ ਕੇ ਆਓ। ਦਿੱਲੀ ਦੇ ਵਿੱਚ ਜਿਹੜਾ ਤੁਹਾਨੂੰ ਤੁਹਾਡੇ ਤੇ ਦੋਸ਼ ਲਗਾਉਂਦਾ, ਉਹਦੇ ਪੰਜਾਬ 'ਚ ਨਾ ਮੁਕੱਦਮੇ ਦਰਜ ਕਰੋ। ਤੁਹਾਡੇ ਕਹਿਣ ਤੇ ਪੰਜਾਬ ਸਰਕਾਰ ਮੁਕੱਦਮੇ ਦਰਜ ਕਰਦੀ ਹੈ। ਇਹਦੇ ਨਾਲ ਲੋਕਾਂ ਦਾ ਗੁੱਸਾ ਤੇ ਲੋਕ ਜਿਵੇਂ ਦਿੱਲੀ ਦੇ ਲੋਕਾਂ ਨੇ ਗੁੱਸਾ ਕੱਢ ਦਿੱਤਾ ਹੈਗਾ, ਤੇ ਤੁਹਾਡੇ ਵੀ ਇੱਥੋਂ ਪੰਜਾਬ ਦੇ Arvind Kejriwal ਕਰਕੇ ਪੰਜਾਬ ਦੇ ਜਿਹੜੇ ਲੋਕ ਆ bhagwant mann ਤੇ ਗੁੱਸਾ ਕੱਢਣਗੇ, ਕਿਉਂਕਿ ਲੋਕ ਗੁੱਸਾ bhagwant mann ਤੇ ਇਸ ਕਰਕੇ ਜਾਇਜ਼ ਕਰ ਰਹੇ ਨੇ ਕਿ ਇਹ bhagwant mann ਸਾਡਾ ਸੀ। ਲੋਕੀ ਅੱਜ ਵੀ bhagwant mann ਨੂੰ ਆਪਣਾ ਸਮਝਦੇ ਨੇ ਕਿ ਇਹ ਆਮ ਘਰ ਦਾ ਮੁੰਡਾ, ਇਹ ਮਾਸਟਰ ਜੀ ਦਾ ਮੁੰਡਾ, ਪਿੰਡਾਂ ਦਾ ਮੁੰਡਾ, ਗਰੀਬਾਂ ਦਾ ਮੁੰਡਾ। ਉਹ ਅੱਜ ਵੀ ਲੋਕ ਫਖਰ ਮਹਿਸੂਸ ਕਰਦੇ, ਲੇਕਿਨ bhagwant mann ਨੂੰ ਕੰਮ ਕਰਨ ਨਹੀਂ ਦੇ ਰਹੇ। bhagwant mann ਦੇ ਨਾਲ ਜਿਹੜੇ 5-6 ਮੰਤਰੀ ਨੇ, ਉਹ ਖੁਦ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਉਹ ਰੋਜ਼ ਹੀ Arvind Kejriwal ਦੇ ਕੰਨ ਭਰਦੇ ਨੇ, ਐਮਐਲਏ ਉੱਥੇ ਜਾ ਜਾ ਕੇ ਕੰਨ ਭਰਦੇ ਹੈਗੇ ਨੇ। ਇਸ ਕਰਕੇ aam aadmi party ਦਾ ਨੁਕਸਾਨ ਹੋਣਾ ਜਿਵੇਂ Arvind Kejriwal ਦਾ ਹੋ ਗਿਆ। ਔਰ Arvind Kejriwal ਦਾ ਨੁਕਸਾਨ ਇਸ ਕਰਕੇ ਹੋਇਆ, ਇੱਕ ਤੇ ਉਹਨੇ ਨੈਗੇਟਿਵ ਪੋਲਿਟਿਕਸ ਕੀਤੀ, ਉਹ ਪੰਜਾਬ ਵਾਲਿਆਂ ਨੂੰ ਸਿਖਾ ਤੀ। ਉੱਥੇ ਲੈਫਟੀਨੈਂਟ ਗਵਰਨਰ ਨਾਲ ਪੰਗਾ, ਇੱਥੇ ਗਵਰਨਰ ਨਾਲ ਪੰਗਾ, ਉੱਥੇ ਪ੍ਰਧਾਨ ਮੰਤਰੀ ਨਾਲ ਪੰਗਾ, ਇੱਥੇ ਵੀ ਪ੍ਰਧਾਨ ਮੰਤਰੀ ਦੇ ਨਾਲ ਪੰਗਾ ਪਵਾ ਦਿੱਤਾ ਹੈਗਾ, ਜਿਸ ਕਰਕੇ aam aadmi party ਦਾ ਨੁਕਸਾਨ। ਔਰ ਜਿਹੜਾ ਤੁਸੀਂ ਕਿਹਾ ਸੀ, ਬੰਦਾ ਉਹ ਬੰਦਾ ਨਹੀਂ ਰਹਿੰਦਾ ਜਿਹੜਾ ਆਪਣੇ ਬੋਲਾਂ ਤੋਂ ਥਿੜਕ ਜਾਵੇ। ਕਹਿੰਦੇ ਸੀ ਅਸੀਂ ਕੋਠੀਆਂ ਬੰਗਲੇ ਦੇ ਭੁੱਖੇ ਨਹੀਂ ਹੈਗੇ, ਤੁਸੀਂ ਕੋਠੀਆਂ ਵੀ ਲੈ ਲਈਆਂ। ਕੋਠੀਆਂ ਇਹ ਲੈ ਲਈਆਂ ਜਿੱਥੇ 46-46 ਕਰੋੜ ਰੁਪਈਆ ਲਾਤੇ, ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਕਿ ਸ਼ਾਹੀ ਮਹਿਲ, ਪ੍ਰਾਈਮ ਮਿਨਿਸਟਰ ਦੀ ਕੋਠੀ ਵੀ ਇੱਦਾਂ ਦੀ ਹੈਗੀ ਜਿਹੜੀ ਇਹਨਾਂ ਨੇ ਦਿੱਲੀ ਵਾਲਿਆਂ ਨੇ ਬਣਾ ਦਿੱਤੀ। ਫਿਰ ਤੁਸੀਂ ਸਿਕਿਉਰਟੀਆਂ ਵੀ ਡਬਲ ਡਬਲ ਲੈ ਲਈਆਂ। ਉਹ ਲੋਕਾਂ ਨੇ ਕਿਹਾ ਕਿ ਇਹ ਬੰਦੇ ਕਹਿਣੀ ਤੇ ਕਰਨੀ ਵਿੱਚ ਫਰਕ ਨੇ। ਤੇ ਪੰਜਾਬ ਦੇ ਵਿੱਚ ਵੀ aam aadmi party ਦੇ ਬਹੁਤ ਸਾਰੇ ਐਮਐਲਏ ਉਹ ਮਾਫੀਏ ਦੇ ਨਾਲ ਮਿਲ ਚੁੱਕੇ ਨੇ, ਉਹਨਾਂ ਦੀਆਂ ਟਿਕਟਾਂ ਵੀ ਕੱਟੀਆਂ ਜਾਣੀਆਂ। ਲੇਕਿਨ ਹੁਣ ਜਿਹੜੇ ਦਿੱਲੀ ਵਿਹਲੇ ਹੋ ਗਏ ਨੇ, ਉਹ ਉਹਨਾਂ ਨੇ ਆ ਕੇ ਪੰਜਾਬ ਡੇਰੇ ਲਾਉਣੇ ਨੇ। ਜਿਉਂ-ਜਿਉਂ ਦਿੱਲੀ ਪੰਜਾਬ ਦੇ ਵਿੱਚ ਦਖਲ ਦੇਗੀ, ਜਿਉਂ-ਜਿਉਂ Arvind Kejriwal ਪੰਜਾਬ 'ਚ ਦਖਲ ਦਊਗਾ, ਇਉਂ-ਇਉਂ ਹੀ ਪੰਜਾਬੀਆਂ ਦੇ ਨਜ਼ਰਾਂ ਵਿੱਚ Arvind Kejriwal ਨਫ਼ਰਤ ਦੇ ਪਾਤਰ ਬਣਦੇ ਰਹਿਣਗੇ। ਉਹਦਾ ਬੀਜੇਪੀ ਵੀ ਫਾਇਦਾ ਚੁੱਕੂਗੀ, ਉਹਦੀ ਕਾਂਗਰਸ ਵੀ ਫਾਇਦਾ ਚੁੱਕੂਗੀ, ਉਹਦਾ ਅਕਾਲੀ ਦਲ ਵੀ ਫਾਇਦਾ ਚੁੱਕੂਗਾ।